ਪੰਜਾਬੀ ਸਿਨੇਮਾ ਨੂੰ ਪਿਆਰ ਕਰਨ ਵਾਲੇ ਸਾਰੇ ਪੰਜਾਬੀਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਮੇਰੀ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਸਕੇ, ਤੇ ਮੀਡੀਆ ਹਾਊਸਿਸ ਨੂੰ ਵੀ ਮੇਰੀ ਬੇਨਤੀ ਹੈ ਕਿ ਵੀਡੀਓ ਪੂਰੀ ਪੋਸਟ ਕਰਿਓ ਤਾਂ ਕਿ ਸਾਰੀ ਗੱਲ ਸਾਹਮਣੇ ਆ ਜਾਏ। 24 ਮਈ ਨੂੰ ਫਿਲਮ rose rosy te gulab ਰਿਲੀਜ਼ ਹੋ ਰਹੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਬਹੁਤ ਐਕਸਾਈਟਿਡ ਵੀ ਹੋ। ਇੰਡੀਆ ਦੇ ਵਿੱਚ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ, ਪਰ ਇਹ ਫਿਲਮ ਬਾਕੀ ਕੰਟਰੀਆਂ ਜਿਵੇਂ ਕਿ ਕੈਨੇਡਾ, USA, UK, Australia, ਹਰ ਜਗ੍ਹਾ ਤੇ ਫਿਲਮ ਲੱਗ ਰਹੀ ਹੈ। ਇੰਡੀਆ ਦੇ ਵਿੱਚ ਰਿਸਪੈਕਟਡ ਸੈਂਸਰ ਬੋਰਡ ਨੇ ਤੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਫੋਲੋ ਕਰਨ ਲਈ ਉਹਨਾਂ ਦੇ ਕਰਕੇ, ਕਿਉਂਕਿ ਕਰਮਜੀਤ ਭਾਜੀ MP election contest ਕਰ ਰਹੇ ਨੇ ਫਰੀਦਕੋਟ ਕਨਸਟੀਚੁਐਂਸੀ ਤੋਂ, ਇਸ ਕਰਕੇ ਅਸੀਂ ਉਹਨਾਂ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ, ਸੈਂਸਰ ਬੋਰਡ ਦੀ ਰਿਸਪੈਕਟ ਕਰਦੇ ਹੋਏ, ਅਸੀਂ ਇਹ ਫਿਲਮ ਇਲੈਕਸ਼ਨ ਕੰਪਲੀਟ ਹੋਣ ਤੋਂ ਬਾਅਦ ਜਿਹੜੀ ਵੀ ਡੇਟ ਤੇ ਲਾਵਾਂਗੇ ਤੁਹਾਨੂੰ ਇਨਫੋਰਮੇਸ਼ਨ ਦੇ ਦਿਆਂਗੇ। ਪਰ ਫਿਲਹਾਲ ਇਹ ਫਿਲਮ ਇੰਡੀਆ 'ਚ ਰਿਲੀਜ਼ ਨਹੀਂ ਹੋ ਰਹੀ। ਪਰ ਖੁਸ਼ਖਬਰੀ ਇਹ ਹੈ ਕਿ ਕੈਨੇਡਾ 'ਚ ਔਰ ਬਾਕੀ ਸਾਰੀਆਂ ਜਗ੍ਹਾ ਤੇ ਇਹ ਫਿਲਮ ਲੱਗ ਰਹੀ ਹੈ। ਅਸੀਂ ਇਹ ਵੀਡੀਓ ਨਾਲ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਾਂ ਪੋਲੀਟੀਕਲ ਕੈਂਡੀਡੇਟ ਨੂੰ ਹੈਲਪ ਨਹੀਂ ਕਰ ਰਹੇ ਜਾਂ ਸਪੋਰਟ ਨਹੀਂ ਕਰ ਰਹੇ। ਇਹ ਵੀਡੀਓ ਸਿਰਫ ਇੱਕ ਇਨਫੋਰਮੇਸ਼ਨ ਦੇਣ ਲਈ ਹੈ ਤੇ ਇਹ ਸਾਡੀ ਵੀਡੀਓ ਦਾ ਕੋਈ ਵੀ ਪੋਲੀਟੀਕਲ ਇਸਤੇਮਾਲ ਨਾ ਹੋਵੇ, ਮੇਰੀ ਰਿਸਪੈਕਟ ਆ, ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ। ਸੋ 24 ਮਈ ਨੂੰ ਕੈਨੇਡਾ ਦੇ ਵਿੱਚ ਮੈਂ ਪਹੁੰਚ ਰਿਹਾ ਸਾਰੇ ਥੀਏਟਰਸ 'ਚ ਵਿਜ਼ਿਟ ਕਰਨ। ਕੈਨੇਡਾ ਵਾਲਿਓ, ਆਪਾਂ ਮਿਲਦੇ ਹਾਂ ਤੇ ਇੰਡੀਆ ਦੀ ਨੈਕਸਟ ਡੇਟ, ਜਿਹੜੀ ਵੀ ਰਿਲੀਜ਼ ਡੇਟ ਪੋਸੀਬਲ ਹੋਏਗੀ ਜੂਨ ਦੇ ਵਿੱਚ, ਅਸੀਂ ਅਨਾਉਂਸ ਕਰਾਂਗੇ ਜੀ। Thank you, ਧੰਨਵਾਦ। Rose rosy te gulab.